ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। Anti drug seminar ex serviceman ਵੱਲੋਂ ਪਿੰਡ ਢੋਲਣ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿਖੇ ਕਰਵਾਇਆ ਗਿਆ, ਜਿਸ ਵਿੱਚ 25 ਪੰਜਾਬ ਰੈਜੀਮੈਂਟ 29 ਬ੍ਰਿਗੇਡ ਦਾ ਪੂਰਨ ਸਹਿਯੋਗ ਰਿਹਾ। ਇਲਾਕੇ ਦੇ ਐਕਸ ਸਰਵਿਸਮੈਨ ਅਤੇ ਹੋਰ ਪਤਵੰਤੇ ਸੱਜਣਾਂ ਨੇ ਭਾਗ ਲਿਆ। ਇਸ ਮੌਕੇ ਕੋਚ ਪ੍ਰਤਾਪ ਸਿੰਘ ਕਾਲੀਆ ਸਕੱਤਰਾ ਤੋਂ ਇਲਾਵਾ ਪ੍ਰਗਟ ਸਿੰਘ ਢੋਲਣ, ਸੂਬੇਦਾਰ ਹਰਪਾਲ ਸਿੰਘ, ਜਥੇਦਾਰ ਬਲਵੰਤ ਸਿੰਘ, ਜਸਵੰਤ ਸਿੰਘ, ਕੁਲਵਿੰਦਰ ਸਿੰਘ, ਸਰਬਜੀਤ ਸਿੰਘ ਤੋਂ ਇਲਾਵਾ ਥਾਣੇਦਾਰ ਪ੍ਰੀਤਮ ਸਿੰਘ, ਸਾਂਝ ਕੇਂਦਰ ਵਲਟੋਹਾ ਆਦਿ ਵੀ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ।
ਸੰਤ ਮਹਾਂਪੁਰਸ਼ ਗੁਰਦੁਆਰਾ ਸੰਤ ਖਾਲਸਾ ਦੇ ਦਰਬਾਰ ਦੇ ਅੰਦਰ ਸਜ ਬੈਠੇ ਹੋ। ਬਹੁਤ ਬਹੁਤ ਧੰਨਵਾਦ 25 ਪੰਜਾਬ 29 ਬ੍ਰਿਗੇਡ ਦਾ, ਜਿਹੜੇ ਐਕਸ ਸਰਵਿਸਮੈਨ ਦਾ ਬੜਾ ਸਹਿਯੋਗ ਕਰਨ ਡਏ ਆ। ਅਸੀਂ ਜਿੱਥੇ ਵੀ ਜਗ੍ਹਾ ਜਗ੍ਹਾ ਤੇ ਐਂਟੀ ਡਰੱਗਸ ਜੋ ਹੈ ਸੈਮੀਨਾਰ ਲਗਾ ਰਹੇ, ਸਾਡਾ ਉੱਥੇ ਜਾ ਕੇ ਵੇਖੋ ਪੂਰਨ ਸਹਿਯੋਗ ਕਰ ਰਹੇ ਆ। ਕਿੱਥੋਂ ਵੇਖੋ ਫਿਰੋਜ਼ਪੁਰ ਤੋਂ ਚੱਲ ਕੇ ਆ ਕੇ ਇੱਥੇ ਸਾਰਾ ਉਹਨਾਂ ਨੇ ਆ ਕੇ ਅਰੇਂਜਮੈਂਟ ਕੀਤਾ ਹੈ। ਅਸੀਂ ਆਪਣੇ ਇੱਥੋਂ ਘਰਾਂ ਦੇ ਵਿੱਚੋਂ ਨਹੀਂ ਨਿਕਲਦੇ, ਉਹ ਇੰਨੀ ਦੂਰੋਂ ਤੋਂ ਆ ਕੇ ਖਾਣ ਪੀਣ ਤੋਂ ਲੈ ਕੇ ਸਾਰੀਆਂ ਚੀਜ਼ਾਂ ਦਾ ਸਾਡਾ ਉਹਨਾਂ ਇੱਥੇ ਆ ਕੇ ਪ੍ਰਬੰਧ ਕੀਤਾ। ਇੱਕ ਇਹੀ ਕਿ ਇਹ ਨਹੀਂ ਕਿ ਸਾਨੂੰ ਹੀ ਆਪਣੇ ਪੰਜਾਬ ਦਾ ਦਰਦ ਹੈ, ਕਿੱਥੋਂ ਤੱਕ ਮੇਰਾ ਸਰਕਾਰੇ ਦਰਬਾਰੇ ਸਭ ਨੂੰ ਇਸ ਚੀਜ਼ ਦਾ ਦੁੱਖ ਹੈ, ਇਸ ਨਸ਼ੇ ਦੇ ਬਾਰੇ, ਕਿ ਅਸੀਂ ਆਪਣੀ ਜਵਾਨੀ ਨੂੰ ਬਚਾਈਏ, ਆਉਣ ਵਾਲੇ ਜੋ ਹੈ ਭਵਿੱਖ ਨੂੰ ਅਸੀਂ ਦੂਜਾ ਬਚਾ ਸਕੀਏ। ਐਡੀ ਸਾਡੀ ਮਾੜੀ ਤਰਾਸਦੀ ਹੋ ਗਈ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਜਪਜੀ ਸਾਹਿਬ ਦੇ ਵਿੱਚ ਸਤਿਗੁਰ ਮਹਾਰਾਜ ਛੇਵੀਂ ਪੌੜੀ ਦੇ ਵਿੱਚ ਕਹਿੰਦੇ, ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਅਸੀਂ ਗੁਰੂ ਦਾ ਇੱਕ ਵੀ ਸ਼ਬਦ ਆਪਣੇ ਮਨ ਦੇ ਵਿੱਚ ਪਾ ਲੈਂਦੇ ਹਾਂ ਨਾ, ਆਪਣੇ ਦਿਮਾਗ ਦੇ ਅੰਦਰ ਇੱਕ ਵੀ ਸ਼ਬਦ ਨੂੰ ਅਸੀਂ ਉਪਾਲ ਗਏ, ਤੇ ਸਾਡੀ ਜਿਹੜਾ ਇਹ ਦਿਮਾਗ ਹੈ, ਸਾਡੀ ਜਿਹੜਾ ਬ੍ਰੇਨ ਹੈ, ਇਹਦੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਜਵਾਹਰ ਮੋਤੀ।
ਗਲਤ ਕੰਮ ਕਰਦੇ, ਕਿੰਨਾ ਆਪਾਂ ਨਸ਼ਾ ਕਰਨ ਵਾਲੇ ਬੰਦੇ, ਉਹ ਕਿਹੜੇ ਕਿਹੜੇ ਬੰਦੇ ਨੂੰ ਉੱਥੇ ਜੱਫੀ ਪਾ ਕੇ ਖੜਾ ਕਰਾ ਦੇਗਾ? ਕਿੱਦਾਂ ਤੇ ਹੋ ਵੀ ਨਹੀਂ ਹੋ ਸਕਦਾ। ਹੋਣਾ ਸਿਵ ਦੇ ਸਹਿਯੋਗ ਨਾਲ ਤੇ ਅੰਦਰ ਦਿਲ ਰੱਖ ਕੇ ਕਿ ਅਗਰ ਮੈਂ ਇਹ ਬੰਦੇ ਨੇ ਗਲਤ ਕੰਮ ਕੀਤਾ ਤੇ ਮੈਂ ਨਾਲ ਖਲੋਣਾ ਜਿਹੜਾ ਸਹੀ ਕੰਮ ਕਰ ਰਿਹਾ ਉਹਦੇ, ਜੋ ਕੋਈ ਦੇਖੀ। ਤੇ ਜੇ ਕਿਤੇ ਕੋਈ ਚੰਗਾ ਕੰਮ ਕਰਨ ਵਾਸਤੇ ਕਿਤੇ ਪ੍ਰਸ਼ਾਸਨ ਕੋ ਅਪਰੋਚ ਕਰਦਾ ਤੇ ਉਹ ਚਾਰ ਬੰਦੇ ਮਗਰ ਜਿਹੜੇ ਗਲਤ ਆ ਉਹਦੇ ਮਗਰ ਚੱਲ ਜਾਂਦੇ ਆ ਛਡਾਉਣ ਵਾਸਤੇ, ਯਾਰ ਛੱਡ ਇਹਨੂੰ, ਛੱਡ ਦਿਓ ਸਾਹਿਬ ਨੂੰ, ਛੱਡ ਦਿਓ, ਛੱਡ ਦਿਓ।
ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਹੰਭਲਾ ਮਾਰੋ ਤੇ ਪੰਜਾਬ ਨੂੰ ਬਚਾਈਏ, ਆਉਣ ਵਾਲੀ ਪੀੜ੍ਹੀ ਨੂੰ ਬਚਾਈਏ। ਇਹ ਨਾ ਸੋਚੋ ਕਿ ਅੱਜ ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ, ਇਹ ਨਾ ਕੱਲ੍ਹ ਨੂੰ ਮੇਰਾ ਵੀ ਨੰਬਰ ਆਇਆ। ਆਪਣਾ ਨੰਬਰ ਪਤਾ ਨਹੀਂ ਕਦੋਂ ਆਇਆ। ਇਹ ਨਹੀਂ ਕਿ ਨਾਲ ਦੇ ਪਿੰਡਾਂ ਦੇ ਵਿੱਚ 10 ਮੁੰਡੇ ਨਸ਼ਾ ਕਰਦੇ, ਸਾਡਾ ਪਿੰਡ ਬਚਿਆ, ਇਹ ਆਸਤੇ ਆਸਤੇ ਸਾਡੇ ਪਿੰਡ 'ਚ ਪਤਾ ਨਹੀਂ 20 ਆ ਜਾਣੇ। ਤੇ ਹੋਣਾ ਇਹ ਰਲ ਮਿਲ ਕੇ ਹੀ ਆ, ਹੋਣਾ ਇਹ ਰਲ ਮਿਲ ਕੇ ਹੀ ਆ। ਜੇ ਸਿਵਲ ਸਾਥ ਦਊਗੀ, ਅਸੀਂ ਸਾਰੇ ਸਾਥ।